ਆਈ ਹੋਏ, ਅੱਗ ਲਾਉਣੀ ਲਾਈਟ ਵੀ ਹੁਣੀ ਜਾਣੀ ਸੀਗੀ, ਮਸਾਂ ਪਈ ਸੀ ਨਹਾ ਧੋ ਕੇ। ਹਾਏ ਹਾਏ, ਮੇਰੇ ਤਾਂ ਸਿਰ ਦਰਦ ਕਰੀ ਜਾਂਦਾ ਬਾਲਾ ਕਰਨਾ। ਕੁੜੇ ਪਾਲੀ, ਹਾਏ ਨੀ ਥੋੜਾ ਬਾਲਾ ਘੁੱਟੀ ਦੇ। ਨਹੀਂ ਬਾਲਾ ਕਰਦਾ ਹੈ। ਪਰਾਂ ਨੂੰ ਬਾਪ ਕਿਹੜਾ ਸਿਰ। ਹਾਏ ਨੀ, ਨਹੀਂ ਆਈ ਨੀ ਪੁੱਤ ਬਣ ਕੇ, ਆਈ ਕੇਰਾ ਆਈ ਕੇਰਾ ਘੁੱਟੀ ਮੇਰਾ ਸਿਰ। ਹਾਏ ਨੀ, ਮੇਰੇ ਤਾਂ ਜਾਨ ਨਿਕਲ ਚੱਲੀ। ਹਾਏ ਨੀ, ਮੇਰੀ ਸੁਣ ਲੈ ਗੱਲ। ਹਾਏ ਕੁੜਪਾਲੀ।
ਲੈ ਹੋ ਗਿਆ ਬੁੜੀ ਦਾ ਡਰਾਮਾ ਸ਼ੁਰੂ। ਪਤਾ ਲੱਗ ਗਿਆ ਵੀ ਨਾਲ ਹੀ ਹੁਣ ਦਸ ਮਿੰਟ ਪਊਗੀ, ਲੱਗ ਗਈ ਹੋਕਰੇ ਦੇਣ। ਇਹਦੇ ਸਿਰ ਨੂੰ ਨਹੀਂ ਪਤਾ ਨਹੀਂ ਕੀ ਗੋਲੀ ਵੱਜਦੀ ਐ, ਇੱਕ ਦਿਨ ਨਹੀਂ ਪੈਣ ਦਿੰਦੀ। ਇੱਥੇ ਕੋਈ ਹੁਣ ਆ ਜੇ ਗਵਾਂਢਣ ਸੱਦਣ ਵੀ ਆ ਜਾ ਫਲਾਨੇ ਦੇ ਮਕਾਨ ਜਾਣਾ, ਕਿਤੇ ਹੋਰ ਜਾਣਾ, ਐਂ ਜਾਊਗੀ ਰੇਲ ਬਣੀ। ਆ ਗਈ ਰੋਟੀ ਲੱਗੀ। ਬੇਬੇ ਕੀ ਐ?
ਕੁੜੇ ਕੀ ਬੁੜਬੁੜ ਕਰਦੇ ਸੀ? ਇੱਕ ਸਿਰ ਘੁੱਟਣ ਵਾਸਤੇ ਹੀ ਕਿਹਾ ਸੀ, ਹੋਰ ਕੀ ਤੇਰੇ ਮੈਂ ਗੋਲੀ ਮਾਰਤੀ ਸੀ?
ਬੇ ਬੇਬੇ ਬੁੜਬੁੜ ਕਾਹਨੂੰ ਕਰਦੀ ਸੀਗੀ? ਮੈਨੂੰ ਐ ਸੀਗਾ ਵੀ ਦਸ ਮਿੰਟ ਪੈ ਜੂਗੀ ਕੰਮ ਧੰਦਾ ਕਰਕੇ, ਫਿਰ ਤੂੰ ਹਾਕਾ ਮਾਰਨ ਲੱਗੀ ਨੀ। ਕੀ ਕਹਿਣੀ ਆ? ਹਾਂ ਦੱਸ।
ਦੇਖ, ਇੱਕ ਮੇਰੀ ਕੁੜੀ ਹੈਗੀ, ਸੱਸ ਨੂੰ ਮੂੰਹ ਚੋਂ ਬੋਲ ਨਹੀਂ ਕੱਢਣ ਦਿੰਦੀ, ਪਹਿਲੀਆਂ ਚ ਉਹਦੇ ਕੰਮ ਕਰਦੀ ਹੈਗੀ। ਜੇ ਸਿਰ ਦਾ ਕਿਹਾ ਸਿਰ ਘੁੱਟਦੀ, ਜੇ ਲੱਤਾਂ ਦਾ ਕਿਹਾ ਲੱਤਾਂ ਘੁੱਟਦੀ ਹੈਗੀ। ਤੇ ਇੱਕ ਤੂੰ ਤੂੰ ਪਹਿਲੀਆਂ ਚ ਹੀ ਜਵਾਬ ਦੇ ਦਿੰਦੇ। ਮੈਂ ਕਦੋਂ ਦੀ ਬਿਲਕੀ ਜਾਂਦੀ ਆ, ਕੋਈ ਮਾੜਾ ਮੋਟਾ ਤਰਸ ਖਾ ਲੈ ਬੁੜੀ ਤੇ।
ਤੇਰਾ ਤਾਂ ਗਲ ਘੁੱਟਣ ਵਾਲਾ। ਬੇਬੇ ਮੇਰੀ ਗੱਲ ਸੁਣ, ਜੇ ਇੱਕ ਦਿਨ ਦਾ ਹੋਵੇ ਤੇਰਾ ਸਿਰ ਦੱਬਦਾ, ਤੇਰੇ ਤਾਂ ਨਿੱਤ ਦੇ ਡਰਾਮੇ ਨੇ। ਤੈਨੂੰ ਹੋਇਆ ਕੀ ਹੈ? ਪਹਿਲਾਂ ਮੈਨੂੰ ਤੈਨੂੰ ਐ ਦੱਸ।
ਨਹੀਂ ਫੇਰ ਕਿਹੜਾ ਤੇਰੇ ਹੱਥ ਦੁਖਦੇ ਨੇਗੇ? ਡਰਾਮੇ ਦੱਸਦੀ ਆ ਹਜੇ।
ਬੇਬੇ ਮੇਰੀ ਗੱਲ ਸੁਣ ਲੈ, ਇਹ ਸਭ ਨਾ ਚਰਿੱਤਰ ਜੇ ਤੂੰ ਉਹਦੇ ਮੁੰਡੇ ਸਾਹਮਣੇ ਕਰਿਆ ਕਰ, ਮੇਰੇ ਸਾਹਮਣੇ ਚੱਲਦੇ, ਜਦੋਂ ਮੈਨੂੰ ਪਤਾ ਵੀ ਤੂੰ ਜਾਣ ਕੇ ਕਰਦੀ ਐ।
ਮੇਰੇ ਮੁੰਡੇ ਨੂੰ ਮੈਂ ਦੁੱਖ ਨਹੀਂ ਦੇਣਾ ਚਾਹੁੰਦੀ।
ਬੇਬੇ ਮੇਰੀ ਗੱਲ ਸੁਣ, ਫਿਰ ਕਿਹੜਾ ਡਾਕਟਰ ਹੈ ਜਿਹਨੇ ਤੈਨੂੰ ਦਵਾਈ ਨਹੀਂ ਦਿੱਤੀ? ਜਿਹਨੇ ਤੈਨੂੰ ਐ ਨਹੀਂ ਕਿਹਾ ਬੇਬੇ ਕੋਈ ਗੱਲ ਨਹੀਂ, ਨਾਰਮਲ ਚੀਜ਼ਾਂ ਨੇ ਤਾਂ?
ਨਹੀਂ ਮੇਰਾ ਕਿਹੜਾ ਜੀ ਕਰਦਾ ਮੰਜੇ ਤੇ ਪੈਣ ਨੂੰ, ਮੇਰਾ ਵੀ ਜੀ ਕਰਦਾ ਮੈਂ ਤੁਰਾਂ ਫਿਰਾਂ। ਦੇ ਦਿੰਦੀ ਆ ਹਰੇ ਪੰਨੇ ਵਾਲੀ ਗੋਲੀ, ਗੋਲੀਆਂ ਦੇ ਕੇ ਤਾਂ ਮੈਨੂੰ ਇਹ ਗਰਮਾਇਸ਼ ਕਰ ਦੂਗੀ, ਇੱਥੇ ਜੇ ਲੁਕੋ ਕੇ ਰੱਖ ਲੂੰਗੀ। ਮੈਂ ਨਹੀਂ ਗੋਲੀ ਗੋਲੀ ਖਾਂਦੀ, ਨਾਲੇ ਮੇਰੇ ਕਿਹੜਾ ਸਿਰ ਦੁਖਦਾਗਾ। ਮੈਂ ਤਾਂ ਇੱਕ ਪਖੰਡ ਕਰਦੀ ਆ, ਇਹਨੂੰ ਪੈਣ ਨਹੀਂ ਦੇਣਾ ਵਿਹਲੀ। ਕੰਮ ਤਾਂ ਕਰਾਉਣਾ ਇਹ ਤੋਂ, ਹੋਰ ਇਹਦਾ ਕੀ ਚਾਰ ਪਾਉਣਾ ਸੀਗਾ? ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਸੀ ਇਹ? ਪੈਣ ਵਾਸਤੇ? ਮੁੰਡੇ ਸਾਹਮਣੇ ਕਿ ਮੁੰਡੇ ਸਾਹਮਣੇ ਕਾਹਤੋਂ ਕਰਾਂ ਚਲਿੱਤਰ? ਮੈਂ ਆਪਦੇ ਜਵਾਕ ਨੂੰ ਦੁਖੀ ਕਰਨਾ।
ਕਿਵੇਂ ਬੇਬੇ ਪਈ ਐ?
ਵੇ ਪੁੱਤ, ਪੈਣਾ ਹੀ ਆ, ਪਹਿਲਾਂ ਗੋਹਾ ਕੂੜਾ ਕਰਕੇ ਹਟੀਆਂ, ਫਿਰ ਸਾਰਾ ਰੋਟੀ ਟੁੱਕ ਦਾ ਕੀਤਾਗਾ। ਰੋਟੀ ਖਾਣ ਲੱਗੀ ਸੀ ਪੁੱਤ, ਸਿਰ ਵਾਲਾ ਦਰਦ ਕਰਨ ਲੱਗ ਗਿਆ। ਇੱਕ ਤੇਰੀ ਬਹੂ ਤੜਕੀ ਪਾ ਲੈਂਦੀ ਆ ਝੁਮਕੇ ਵੱਡੇ ਵੱਡੇ, ਨਹਾ ਧੋ ਕੇ ਆਰਾਮ ਨਾਲ ਪਈ ਆ ਅੰਦਰ। ਪੁੱਤ ਰੋਟੀ ਵੀ ਨਹੀਂ ਪੁੱਛਦੀ।
ਰੋਟੀ ਪਾਣੀ ਖਾ ਲਿਆ ਬੇਬੇ?
ਕਿੱਥੇ ਪੁੱਤ ਖਾਧਾਗਾ, ਤੇਰੀ ਬਹੂ ਤਾਂ ਜਮਾ ਨਹੀਂ ਪੁੱਛਦੀ ਮੈਨੂੰ। ਆ ਪਈਆਂ ਗੀ। ਹਾਏ।
ਚੱਲ ਬੇਬੇ, ਕੰਮ ਦਾ ਤਾਂ ਕੋਈ ਨਹੀਂ, ਤਾਂ ਰੋਟੀ ਵੀ ਨਹੀਂ ਪੁੱਛੀ। ਮੈਂ ਪੁੱਛਦਾ ਉਹਨੂੰ। ਪਾਲੀ, ਪਾਲੀ,
ਹਾਂਜੀ, ਆ ਗਏ ਤੁਸੀਂ? ਮੈਂ ਪਾਣੀ ਲੈ ਕੇ ਆਉਣੀ ਆ।
ਆ ਕੀ ਆ? ਬੇਬੇ ਨੂੰ ਰੋਟੀ ਵੀ ਨਹੀਂ ਪੁੱਛੀ, ਕਹਿੰਦੀ ਸਿਰ ਦੁਖੀ ਜਾਂਦਾ, ਗੋਲੀ ਨਹੀਂ ਦਿੱਤੀ ਇਹਨੂੰ।
ਰੋਟੀ ਨਹੀਂ ਪੁੱਛੀ? ਲੈ ਬੇਬੇ ਤਾਂ ਐਵੇਂ ਕਰੀ ਜਾਂਦੀ ਆ, ਹੁਣ ਤਾਂ ਮੈਂ ਪੁੱਛ ਕੇ ਗਈ ਆ ਬੇਬੇ ਕੋਲੋਂ ਤਾਂ ਗਈ ਆ ਮੈਂ। ਬੇਬੇ ਕਿਉਂ ਝੂਠ ਬੋਲਦੀ ਆ?
ਕੁੜੇ ਮੈਂ ਝੂਠ ਕਿਉਂ ਬੋਲਦੀ ਆਂ ਗਿੱਲਾ?
ਬੇਬੇ ਮੈਂ ਤੈਨੂੰ ਤੜਕੇ ਤੋਂ ਪੁੱਛੀ ਸੀ, ਤੂੰ ਮੈਨੂੰ ਕਹਿੰਦੀ ਭੁੱਖ ਨਹੀਂ, ਮੈਂ ਠਹਿਰ ਕੇ ਖਾਊਂ। ਬੇਬੇ ਨਹਾਉਣ ਲੱਗ ਗਈ, ਮੈਂ ਉਹਦਾ ਗੋਹਾ ਕੂੜਾ ਕਰਕੇ ਹੁਣ ਅੰਦਰ ਬੈਠੀ ਆ ਦਸ ਮਿੰਟ।
ਨਹੀਂ ਮੈਂ ਮਰ ਜਾ, ਮੈਨੂੰ ਧੌਲੇ ਝਾਟੇ ਵਾਲੇ ਨੂੰ ਝੂਠ ਦੱਸਦੀ ਹੈਗੀ। ਹੈਂ, ਮੈਂ ਕੋਈ ਕਮਲੀ ਆ ਵੀ ਮੈਂ ਕਮਲ ਮਾਰਦੀ ਆ?
ਬੇਬੇ ਤੈਨੂੰ ਕਮਲ ਮਾਰਨ ਨੂੰ ਕਦੋਂ ਕਹਿੰਦੇ? ਫਿਰ ਜਿੰਨੀ ਗੱਲ ਹੁੰਦੀ ਤੂੰ ਉਨੀ ਗੱਲ ਕਿਉਂ ਨਹੀਂ ਕਹਿੰਦੀ?
ਬੇਬੇ ਆ ਕਹਿੰਦੀ ਗੋਹਾ ਕੂੜਾ ਮੈਂ ਕੀਤਾ।
ਬੇਬੇ ਗੋਹਾ ਕੂੜਾ ਤੂੰ ਕੀਤਾ?
ਹੋਰ ਤੜਕੇ ਤਾਂ ਮੈਂ ਹੀ ਕੀਤਾ ਸੀ।
ਚੱਲ ਬੇਬੇ, ਤੇਰੀਆਂ ਇਹਦੀਆਂ ਸਾਰੀਆਂ ਸੱਚੀਆਂ ਨੇ, ਮੇਰੀ ਝੂਠੀਆਂ ਨੇ। ਮੈਂ ਬਣਾ ਦਿੰਨੀ ਆ ਕੁਛ ਬੇਬੇ ਨੂੰ ਖਾਣ ਨੂੰ।
ਮੇਰੀ ਗੱਲ ਸੁਣ, ਜੇ ਦੁਬਾਰੇ ਦੇ ਦੋ ਫੋਸ ਚੱਕ ਤੇ ਕੀ ਲੋੜਾ ਆ ਗਿਆ?
ਕੋਈ ਗੱਲ ਨਹੀਂ, ਮੈਂ ਬਣਾ ਦਿੰਨੀ ਆ, ਤੁਸੀਂ ਅੰਦਰ ਬਹਿ ਜਾਓ ਜਾ।
ਨਾਲੇ ਗੋਲੀ ਲੈ ਕੇ ਦੇ ਬੇਬੇ ਨੂੰ, ਸਿਰ ਦੁਖੀ ਜਾਂਦਾ।
ਹੁਣ ਆਇਆ ਨਾ ਨਜ਼ਾਰਾ ਲੱਗਦਾ ਪਤਾ। ਲੈ ਪੰਦਰਾਂ ਸੌ ਰੁਪਿਆ ਮਿਲ ਜਾਂਦਾ, ਮੌਜ ਨਾਲ ਬੁੜੀ ਵਰਤਦੀ ਹੈਗੀ। ਆਪਦੀ ਮਰਜ਼ੀ ਦਾ ਸੂਟ ਲੈਣਾ, ਆਪਦੀ ਮਰਜ਼ੀ ਦਾ ਕੁਛ ਖਾਣਾ ਹੈਗਾ। ਸਬਜ਼ੀ ਵਾਲਾ ਸਮੋਸਾ ਬਾਹਲੇ ਟਾਈਮ ਬਾਅਦ ਖਾਦਾ, ਕਿੰਨਾ ਸਵਾਦ ਸੀ। ਤੇ ਹੁਣ ਲੈ ਆਹ ਸਰਕਾਰ ਨੇ ਆ ਵੀ ਸਕੀਮ ਵਧੀਆ ਸੋਚਤੀ, ਛੇ ਸੌ ਯੂਨਿਟ ਮਾਫ, ਚਾਹੇ ਕੂਲਰ ਲਾਓ ਚਾਹੇ ਏਸੀ ਲਾਓ। ਮਾਤੜ ਵਰਗੇ ਤਾਂ ਕੂਲਰ ਐ, ਆਰਾਮ ਨਾਲ ਲਾ ਕੇ ਪੈ ਜਾਂਦੀ ਹੈਗੀ। ਹੁਣ ਕੀ ਬਹਾਨਾ ਲਾਉਂਗੀ ਬਹੂ ਕੋਲੇ ਵੀ ਮੇਰੀ ਲੱਤ ਦਰਦ ਕਰਦੀ ਐ ਜਾਂ ਢੂਈ ਦਰਦ ਕਰਦੀ ਹੈਗੀ। ਢੂਈ ਦੇ ਹੀ ਕਹੂੰਗੀ, ਫੇਰ ਹੀ ਲੋਟ ਆਊਗੀ, ਢੂਈ ਘਟਾਉਂਗੀ। ਮੁੰਡੇ ਨੂੰ ਕਹਿ ਦਿਆ ਕਰੂੰਗੀ ਇਹ ਨਹੀਂ ਮੇਰੀ ਕੁੱਟਦੀ। ਹਾਂ ਇੱਥੋਂ ਹੋ ਜਾਂਦੀ ਆ ਸ਼ੁਰੂ।
ਹਾਏ ਓਹੋ, ਢੂਈ ਦੁਖਣ ਲੱਗ ਗਈ। ਕੁੜੇ ਪਾਲੀ, ਕੁੜੇ ਸਾਹਮਣੇ ਬੈਠੀ ਐ, ਐ ਤਾਂ ਦੇਖ ਲੈ ਥੱਕੀ ਟੁੱਟੀ ਆਈ ਹੋਊਗੀ। ਨਹੀਂ ਅੱਜ ਤਾਂ ਮੇਰੀ ਢੂਈ ਵਾਲੀ ਦਰਦ ਕਰਨ ਲੱਗ ਗਈ। ਐ ਨਹੀਂ ਮੈਂ ਮਰ ਜਾਈ। ਇਹ ਪਾਣੀ ਪੂਣੀ ਪੁੱਛ ਲੈ।
ਲਿਆਉਣੀ ਆ ਬੇਬੇ।
ਓਹੋ ਓਏ,
ਲੈ ਬੇਬੇ ਪਾਣੀ।
ਨਹੀਂ ਪਾਣੀ ਤਾਂ ਪੀ ਲੈਨੇ, ਅੱਜ ਤਾਂ ਮੇਰੀ ਢੂਈ ਵਾਲੀ ਦੁਖਦੀ ਆ। ਕੀ
ਬੇਬੇ ਗਈ ਕਿੱਥੇ ਸੀ?
ਨੀ ਤੈਨੂੰ ਪਤਾ ਤਾਂ ਹੈਗਾ ਮੈਂ ਉਹਨਾਂ ਦੇ ਗਈ ਸੀ ਸਰਪੰਚਾਂ ਦੇ।
ਅੱਛਾ ਸਰਪੰਚ।
ਉਹਨਾਂ ਦੀ ਬੁੜੀ ਮਰੀ ਨੂੰ ਤਾਂ ਬਹੁਤ ਟਾਈਮ ਹੋ ਗਿਆ ਸੀਗਾ।
ਅੱਛਾ।
ਮੈਂ ਆਖਿਆ ਅੱਜ ਜਾਈ ਆਵਾਂ, ਆਖਣਗੇ ਆਈ ਨਹੀਂ ਕਦੇ।
ਅੱਛਾ।
ਮੈਂ ਗੇੜਾ ਮਾਰਨ ਗਈ ਸੀ ਉੱਥੇ, ਫਿਰ ਉਹਨਾਂ ਨੇ ਨਾ ਮੈਨੂੰ ਸਮੋਸੇ ਖਵਾਤੇ ਸਬਜ਼ੀ ਵਾਲੇ।
ਅੱਛਾ।
ਕੀ ਸਵਾਦ ਸੀ, ਬਾਹਲੇ ਸਵਾਦ।
ਲੈ
ਹੋਰ ਬਾਹਲੇ ਟਾਈਮ ਬਾਅਦ ਖਾਦੇ ਨੇਗੇ। ਚਾਰ ਵਾਸਤੇ ਹਾਂ।
ਮੇਰੀ ਗੱਲ ਸੁਣ ਬੇਬੇ, ਆ ਤੈਨੂੰ ਮੈਂ ਕਈ ਵਾਰ ਕਿਹਾ, ਤੂੰ ਆਪਣੇ ਘਰ ਵਿੱਚ ਦੀ ਰਾਹ ਬਣਾ ਰੱਖਿਆ ਐਵੇਂ।
ਨਹੀਂ ਚੱਲ ਕੋਈ ਨਾ, ਲੰਘ ਜਾਣ ਦੇ। ਜੇ ਆਪਣੇ ਦੋ ਰਾਹ ਹੈ ਤਾਂ ਹੀ ਲੋਕ ਲੰਘਦੇ ਆ, ਜੇ ਇੱਕ ਰਾਹ ਹੋਵੇ ਕਿੱਥੋਂ ਲੰਘਣ? ਨਾਲੇ ਪਤਾ ਲੱਗ ਜਾਂਦਾ ਹੈ ਕਿਹੜੀ ਕਹੇ ਜੀ ਹੈ, ਕਿਹੜੀ ਕਹੇ ਜੀ ਹੈ। ਹਾਂ
ਆਹੋ ਫਿਰ ਤਾਂ ਐ ਕਰਦੇ ਆ, ਆਪਾਂ ਘਰ ਵਿੱਚ ਦੀ ਰੋਡ ਬਣਾ ਲੈਂਦੇ ਆ।
ਨਹੀਂ ਚੁੱਪ ਕਰ, ਜਾ ਕੇ ਆਪਦੀ ਮਾਂ ਨੂੰ ਕਹਿ ਦੂਗੀ। ਮੇਰੇ ਤਾਂ ਢੂਈ ਵਾਲੀ ਦਰਦ ਕਰਦੀ ਹੈ, ਮੇਰੀ ਢੂਈ ਘੁੱਟ, ਥੱਕ ਗਈ।
ਬੇਬੇ ਮੇਰੀ ਗੱਲ ਸੁਣ, ਮੈਂ ਨਾ ਮਾੜੇ ਜਿਹੇ ਅੰਦਰ ਕੱਪੜੇ ਕੁੱਪੜੇ ਧੋਣ ਵਾਲੇ ਪਏ, ਨਾਲੇ ਪ੍ਰੈਸ ਕਰਨ ਵਾਲੇ ਪਏ ਆ। ਮੈਂ ਫਿਰ ਇਦੋਂ ਬਾਅਦ ਤੈਨੂੰ ਕੋਈ ਗੋਲੀ ਜਾਂ ਮੈਂ ਕਰ ਮੂੰਹ ਮਲ ਲੈ, ਠੀਕ ਹੈ?
ਕੁੜੇ ਮੂੰਹ ਮੈਥੋਂ ਕੱਲੀ ਤੋਂ ਮਲੀ ਜਾਂਦੀ ਹੋਵੇ, ਫਿਰ ਮੈਂ ਮਲ ਨਾ ਲਵਾਂ।
ਓਹੋ ਬੇਬੇ ਮਲ ਦਿੰਨੀ ਆ ਫਿਰ ਮੂੰਹ, ਖੜ ਜਾ ਮਾੜੇ, ਮੈਂ ਅੰਦਰ ਕੰਮ ਤਾਂ ਕਰੇ, ਮੈਂ ਦੋ ਕੰਮ ਰਹਿ ਗਏ ਬਸ, ਮੈਂ ਫਿਰ ਮਲ ਦਿੰਨੀ ਆ।
ਜਵਾਬ ਤਾਂ ਐਂ ਦਿੰਦੀ ਐ ਜਿਵੇਂ ਮਿਨਿਸਟਰ ਦੀ ਧੀ ਹੁੰਦੀ ਐ ਕੀ ਹੈਂ। ਦੇ ਘੁੱਟ ਪਾਣੀ ਦੀ ਲਿਆ ਕੇ ਦੇਤੀ ਕੌਲੇ 'ਚ ਵੀ ਤੂੰ ਭਰ ਲਿਆ, ਤੇਰਾ ਕੀ ਪੈਟਰੋਲ ਮੱਚਦਾਗਾ। ਚੱਲ ਪੀ ਲੈਨੇ ਔਖੇ ਸੌਖੇ ਇੰਨਾ ਕੀ। ਮੈਂ ਕਿੱਥੇ ਪੀਣਾ, ਮੈਂ ਤਾਂ ਰੱਜੀ ਹੋਈ ਆਂ ਸਰਪੰਚਾਂ ਦੇ। ਵਧੀਆ ਸਮੋਸੇ ਖਾਦੇ, ਵਧੀਆ ਚਾਹ ਪਈ ਐਨ ਕੜੀ ਵਰਗੀ। ਹਾਏ ਹਾਏ ਸਿਰ ਦੁਖਣ ਲੱਗ ਗਿਆ, ਕਿੱਥੇ ਪੜਿਆ ਜਾਂਦਾ ਅਖਬਾਰ? ਮੋਬਾਈਲ ਤੇ ਦੇਖਾਂ ਕੁਛ। ਅੱਛਾ ਇਹ ਗੁਲਗੁਲ ਨੂੰਹ ਨੂੰ ਤੰਗ ਕਰਨ ਦੇ ਤਰੀਕੇ ਦੱਸ।
ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਕੁੱਟਣ ਘੱਟ ਘੜੀਸਣ ਵਾਲਾ,
ਹੈਲੋ,
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ ਆ ਮਾਂ, ਬਸ ਤੂੰ ਦੱਸ।
ਮੈਂ ਤਾਂ ਮੌਜਾਂ ਨਾਲ ਬੈਠੀ ਆ ਮੰਜੇ ਤੇ, ਹੋਰ ਮੈਂ ਕੀ ਕਰਨਾਗਾ? ਤੜਕੇ ਨਹਾ ਧੋ ਲੈਨੀ ਆ, ਆਰਾਮ ਨਾਲ ਬਹਿ ਜਾਂਦੀ ਆ। ਮੈਂ ਕਿਹੜਾ ਡੱਕਾ ਤੋੜਨਾ ਕੋਈ।
ਦੇਖ ਲਾ ਮਾਂ, ਇੱਕ ਤੂੰ ਆ ਨਾ ਭਾਬੀ ਦਾ ਕਿੰਨਾ ਖਿਆਲ ਰੱਖਦੀ ਆ, ਇੱਕ ਆ ਮੇਰੀ ਸੱਸ ਆ, ਸਾਰਾ ਕੰਮ ਕਰਵਾਉਂਦੀ ਆ ਮੈਥੋਂ।
ਤੇਥੋਂ?
ਹੋਰ ਮਾਂ, ਸਾਰਾ ਦਿਨ ਕੰਮ ਕਰਦੀ ਆ ਮੈਂ, ਦਸ ਮਿੰਟ ਪੈਣਾ ਵੀ ਨਹੀਂ ਮਿਲਦਾ ਮੈਨੂੰ ਤਾਂ।
ਨੀ ਮੈਂ ਮਰ ਜਾ, ਡੱਕਾ ਨਾ ਤੋੜਿਆ ਕਰ, ਆਪੀ ਬੁੜੀ ਕਰੀ ਦੇ- ਜਾਊਗੀ ਸਾਰਾ ਕੰਮ।
ਕਿੱਥੇ ਮਾਂ, ਇਹ ਤਾਂ ਡੱਕਾ ਨਹੀਂ ਤੋੜਦੀ, ਇਹ ਬੁੱਢੜੀ ਕਿੱਥੋਂ ਕੰਮ ਵਾਲੀ।
ਤੂੰ ਮੂਹਰੇ ਲਾ ਕੇ ਰੱਖ ਮੇਰੇ ਵਾਂਗੂ।
ਕੀ ਕਰਾਂ ਮਾਂ?
ਪੁੱਤ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਝੋਲਾ ਚੱਕ ਤੇ ਉਰੇ ਆ ਜਾ।
ਮਾਂ, ਇੱਥੇ ਤਾਂ ਮੈਂ ਆ ਜਾਨੀ ਆ, ਫਿਰ ਮੁੜ ਕੇ ਆ ਤੈਨੂੰ ਪਤਾ ਨਾ ਭਾਬੀ ਨਾ ਕੁਛ ਬੋਲੇ, ਫਿਰ ਇਹ ਐਂ ਕਰੂ।
ਹੂੰ। ਉਹਦੀ ਕੀ ਹਿੰਮਤ ਹੈ, ਉਹਦੀ ਕੀ ਹਿੰਮਤ ਹੈਗੀ, ਮੇਰੇ ਮੂਹਰੇ ਬੋਲ ਜੂਗੀ?
ਤਾਂ ਠੀਕ ਆ ਫਿਰ ਮਾਂ, ਮੈਂ ਆਉਣੀ ਆ।
ਮੈਂ ਤੈਨੂੰ ਬਾਣੀ ਪਾ ਦੂੰਗੀ, ਛੇਤੀ ਆ ਜਾ।
ਠੀਕ ਆ ਮਾਂ, ਠੀਕ ਆ।
ਹਾਂ, ਅੱਗ ਲਾ ਸਾਰੇ ਕਾਸੇ ਨੂੰ, ਭੱਜ।
ਠੀਕ ਆ ਮਾਂ।
ਠੀਕ ਹੈ ਧੀਏ, ਠੀਕ।
ਚੰਗਾ।
ਲੈ ਭਾਬੀ ਬੋਲੂਗੀ, ਇਹ ਕਿਵੇਂ ਬੋਲੂਗੀ? ਹੁਣ ਮੇਰੀ ਧੀ ਨੂੰ ਤੰਗ ਕਰਦੀ ਆ, ਮੈਂ ਤਾਂ ਤੰਗ ਕਰਕੇ ਨਾ ਰੱਜਾਂ। ਕੋਈ ਗੱਲ ਨਹੀਂ, ਹੁਣ ਚਕਾਉਂਗੀ ਛਾਲਾਂ, ਆ ਜਾਣ ਦੇ ਕੁੜੀ ਨੂੰ ਉਰੇ।
ਲੈ ਚੱਲ ਰੋਟੀ ਤਾਂ ਬਣਾਤੀ, ਹੁਣ ਐ ਕਰਦੀ ਆ ਪਹਿਲਾਂ ਅੰਦਰ ਝਾੜੂ ਲਾ ਲੈਣੀ ਆ ਸਾਰੇ ਕਿਤੇ। ਹਾਏ ਹਾਏ
ਆਏ ਹਾਏ।
ਬੇਬੇ, ਮੈਂ ਤੈਨੂੰ ਐ ਕਹਿਣੀ ਆ, ਪਹਿਲਾਂ ਰੋਟੀ ਤੈਨੂੰ ਹੀ ਫੜਾ ਦਿੰਨੀ ਆ, ਫਿਰ ਤੂੰ ਬਾਅਦ ਚੋਂ ਉਹਦੇ ਮੁੰਡੇ ਕੋਲ ਸ਼ਿਕਾਇਤਾਂ ਲਾਉਣ ਲੱਗ ਜਾਂਦੀ ਆ।
ਹਾਂ ਪੁੱਤ, ਰੋਟੀ ਤਾਂ ਨਹੀਂ ਮੈਂ ਖਾਂਦੀ।
ਰੋਟੀ ਨਹੀਂ ਖਾਂਦੀ ਕੀ ਮਤਲਬ ਹੈ? ਹੋਰ ਬੇਬੇ ਕੀ ਖਾਣਾ ਤੂੰ? ਐ ਕਰ ਦਲੀਆ ਬਣਾ ਦਿੰਨੀ ਆ, ਦਲੀਆ ਪਿਆ ਹੈਗਾ।
ਨਾ ਨਾ, ਮਿੱਠਾ ਖਾਣ ਨੂੰ ਕਿੱਥੇ ਦਿਲ ਕਰਦਾਗਾ। ਤੂੰ ਐਂ ਕਰ, ਵਾਹਵਾ ਸਾਰਾ ਘਿਓ ਲਾ ਕੇ ਨਾ ਮੈਨੂੰ ਤਿੰਨ ਖੁੰਝੇ ਪਰੌਂਠੇ ਲਾ ਦੇ ਵਿੱਚ ਨੂਣ ਪਾ ਕੇ।
ਹੂੰ। ਬੇਬੇ ਤੂੰ ਹੱਦ ਕਰਦੀ ਐ, ਤੂੰ ਤਲਿਆ ਫਲਿਆ ਖਾਏਂਗੀ ਫੇਰ ਤੇਰਾ ਸਿਰ ਦੁਖੂਗਾ।
ਕੋਈ ਨਹੀਂ, ਗੋਲੀ ਲੈ ਲੂੰਗੀ, ਆਪੇ ਠੀਕ ਹੋ ਜਾਊਗਾ। ਖਾਣਾ ਤਾਂ ਹੈਗੇ ਆ, ਜੈ ਖਾਣੇ ਦੀ ਜੀਭ ਮੰਗਦੀ ਐ ਖਾਣ ਨੂੰ, ਹੋਰ ਕੀ ਕਰਾਂ ਪੁੱਤ।
ਚੱਲ ਕੋਈ ਨਾ ਬਣਾ ਦਿੰਨੀ ਆ।
ਚੰਗਾ ਮੈਂ ਉੱਠ ਬਈ।
ਮੇਰੀ ਗੱਲ ਸੁਣ, ਦਹੀਂ ਨਾਲ ਖਾਏਂਗੀ?
ਹਾਂ, ਕੁਛ ਤਾਂ ਦਹੀਂ ਲੈ ਆਈ, ਉੱਤੇ ਘਿਓ ਧਰ ਲਈ ਪੁੱਤ ਥੋੜਾ ਜਿਹਾ।
ਹਾਂ। ਹੂੰ ਬਾਲਾ ਤਾਂ ਕੁਛ ਮੰਗਦੀ ਵੀ ਨਹੀਂ ਤੂੰ ਖਾਣ ਨੂੰ। ਹੱਦ ਕਰਦੀ ਏ ਬੁੜੀ ਜੀ। ਲੈ ਹੁਣ ਤਿੰਨ ਖੁੰਝੇ ਪਰੌਂਠੇ ਲਾ ਕੇ ਦੇ ਦੋ, ਫਿਰ ਬਿੰਦੂ ਨੂੰ ਕਹੂਗੀ ਮੇਰੇ ਤਾਂ ਸਿਰ ਨੂੰ ਤੇਜ਼ਾਬ ਚੜ ਗਿਆ, ਫਲਾਨਾ ਹੋ ਗਿਆ, ਧਮਕਾ, ਉਹ ਚੰਗੀ ਭਲੀ ਰੋਟੀ ਬਣਾਈ ਤੀ ਵੀ ਰੋਟੀ ਨਹੀਂ ਲੰਘਦੀ। ਬਣਾ ਦੋ ਹੁਣ ਇਹਨੂੰ ਤਿੰਨ ਖੁੰਝੇ।
ਕੁੜੇ ਲਿਆ ਲਿਆ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ? ਬਹਿ ਜਾ ਪੁੱਤ।
ਹਾਂ ਠੀਕ ਆ। ਰੋਟੀ ਖਾ ਲਾ, ਕਿਉਂ ਰੱਖਤੀ?
ਬਸ ਪੁੱਤ ਕੋਈ ਨਹੀਂ, ਫੇਰ ਖਾ ਲੂੰਗੀ।
ਹੋਰ ਕਿਵੇਂ ਆ?
ਮੈਂ ਤਾਂ ਠੀਕ ਆ ਪੁੱਤ, ਤੂੰ ਦੱਸ ਠੀਕ ਪਹੁੰਚ ਗਈ?
ਬਸ ਠੀਕ ਪਹੁੰਚ ਗਈ।
ਕੁਛ ਬੋਲੇ ਤਾਂ ਨਹੀਂ ਪੁੱਤ ਉਹ?
ਲੈ ਉਹਨਾਂ ਨੇ ਕੀ ਬੋਲਣਾ ਸੀ, ਮੈਂ ਕਿਹੜਾ ਦੱਸ ਕੇ ਆਈ ਆ ਮਾਂ, ਚੱਕਿਆ ਬੈਗ ਮੈਂ ਆ ਗਈ।
ਹਾਂ ਪੁੱਤ, ਇਹ ਤਾਂ ਠੀਕ ਹੈ, ਨੇੜੇ ਦਾ ਇਹੀ ਤਾਂ ਫਾਇਦਾ,
ਹੂੰ। ਹੋਰ ਮਾਂ ਦਸ ਮਿੰਟ ਦਾ ਰਸਤਾ ਤੈਨੂੰ ਪਤਾ ਤਾਂ ਹੈਗਾ।
ਇਹੀ ਤਾਂ ਨੇੜੇ ਦਾ ਸੁੱਖ ਹੈ।
ਉਹ ਤਾਂ ਹੈਗਾ।
ਹਾਂ ਛੇਤੀ ਆ ਜਾਣਾ ਪੁੱਤ। ਗੱਲ ਸੁਣ ਲੈ, ਮੈਂ ਤੈਨੂੰ ਦੁਖੀ ਨਹੀਂ ਹੋਣ ਦਿੰਦੀ, ਮੈਂ ਤਾਂ ਦੁਖੀ ਕਰਕੇ ਨਾ ਰੱਜਾਂ। ਹੈਂ, ਮੈਂ ਤਾਂ ਸਾਰਿਆਂ ਨੂੰ ਮੂਹਰੇ ਲਾਈ ਫਿਰਦੀ ਆਂ, ਉਹਦੀ ਕੀ ਹਿੰਮਤ ਹੈ ਤੈਨੂੰ ਬੋਲਦੀ ਆ। ਨਾਲੇ ਐਂ ਕੋਈ ਕੰਮ ਕਰਨ ਦੀ ਲੋੜ ਨਹੀਂ, ਮੌਜਾਂ ਨਾ ਰਹੀ ਪੁੱਤ, ਤੇਰਾ ਆਪਣਾ ਘਰ ਹੈਗਾ।
ਠੀਕ ਆ। ਠੀਕ ਆ ਮਾਂ। ਠੀਕ ਆ।
ਮੂਹਰੇ ਮੂਹਰੇ ਕੰਮ ਕਰਨਾ, ਕੰਮ ਤਾਂ ਉੱਥੇ ਵੀ ਤੇਰਾ ਕਰਦੀ ਸੀ।
ਠੀਕ ਆ ਮਾਂ।
ਲੈ ਤੂੰ ਕਦੋਂ ਆਈ ਬਈ?
ਠੀਕ ਆ। ਜਦੋਂ ਤੂੰ ਦੇਖਿਆ ਉਦੋਂ ਹੀ ਆਈ ਆ।
ਘੰਟਾ ਹੋ ਗਿਆ ਨਾ ਤਾਈ ਨੂੰ, ਤੈਨੂੰ ਪਤਾ ਹੀ ਨਹੀਂ ਲੱਗਿਆ।
ਅੱਛਾ, ਉਹ ਨਹੀਂ ਮੰਮੀ, ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਅੰਦਰ ਸੀਗੀ, ਆਵਾਜ਼ ਮਾਰ ਲੈਂਦੀ ਫਿਰ ਮੈਨੂੰ।
ਚੱਲ ਕੋਈ ਨਹੀਂ, ਦੁੱਖ ਸੁੱਖ ਕਰਦੀਆਂ ਸੀ।
ਅੱਛਾ ਚਲ ਕੋਈ ਗੱਲ ਨਹੀਂ, ਪਾਣੀ ਪੀ ਲੈ ਫਿਰ ਅੰਦਰ ਆ ਜੀ, ਠੀਕ ਹੈ?
ਹਾਂ ਇਹਨੂੰ ਹਾਂ ਰੋਟੀ ਰੋਟੀ ਖਾ ਲੈ, ਬਣਾ ਦੇ ਇਹਨੂੰ, ਜਾ ਕੇ ਰੋਟੀ ਖਾ ਲੈ ਪੁੱਤ।
ਠੀਕ ਆ ਮਾਂ, ਤੂੰ ਵੀ ਖਾ ਲਾ ਰੋਟੀ।
ਹੋਰ ਮੈਂ ਖਾ ਲੈਣੀ ਆ, ਕੋਈ ਨਹੀਂ, ਕੁਛ ਤਾਂ ਖਾ ਲਈ ਸੀ, ਕੁਛ ਖਾ ਲੈਣੀ ਆ।
ਠੀਕ ਆ।
ਲੈ ਮੈਂ ਤਾਂ ਮੂਹਰੇ ਲਾ ਲੂੰ ਸਾਰਿਆਂ ਨੂੰ, ਮੇਰੀ ਕੁੜੀ ਨੂੰ ਦੁਖੀ ਕਰੇ, ਮੈਂ ਤਾਂ ਦੁਖੀ ਕਰਕੇ ਨਾ ਰੱਜਾਂ।
ਕੀ ਕਰਦੀ ਆ ਬੇਬੇ?
ਵੇ ਪੁੱਤ ਕਰਨਾ ਕੀ ਸੀਗਾ, ਲੇਟੀ ਰਿੰਨ ਕੇ ਹਟੀਆਂ ਹੁਣ। ਆ ਤੇਰੀ ਬਹੂ ਤਾਂ ਡੱਕਾ ਨਹੀਂ ਤੋੜਦੀ, ਸਾਰਾ ਦਿਨ ਪਈ ਰਹਿੰਦੀ ਆ। ਤੈਨੂੰ ਪਤਾ ਐਸੇ ਮੂਹਰੇ ਚੁੱਲ੍ਹੇ ਮੂਹਰੇ ਬੈਠੀ ਚੰਗੀ ਲੱਗਦੀ ਆ ਮੈਂ? ਜਾਣਦੀ ਨਹੀਂ ਕੁਛ, ਸਮਝਦ ਕੋਈ ਨੀ ਗੀ।
ਕੀ ਆਖਾਂ ਬੇਬੇ, ਮੈਂ ਤਾਂ ਸਮਝਾਉਣਾ ਬਹੁਤ।
ਵੇ ਪੁੱਤ ਕੀ ਸਮਝਾਵੇਂਗਾ, ਲੜਾਈ ਕਰੇ ਚ ਵੀ ਕੋਈ ਫਾਇਦਾ ਨਹੀਂਗਾ। ਹੋਰ ਐਵੇਂ ਤੇਰਾ ਘਰ ਖਰਾਬ ਹੋਊਗਾ। ਚੁੱਪੀ ਠੀਕ ਆ ਪੁੱਤ। ਚਲ ਕੋਈ ਨਹੀਂ, ਇਹ ਤਾਂ ਮੇਰੇ ਇਹਨਾਂ ਤੇ। ਹੁਣ ਤੂੰ ਐਂ ਕਰ, ਤੇਰੀ ਭੈਣ ਆਈ ਹੋਈ ਐ, ਕੋਈ ਖਾਣ ਪੀਣ ਨੂੰ ਕੋਈ ਚੀਜ਼ ਚਾਹੀਦੀ ਹੋ ਜਾਂ ਲਿਆ ਕੇ ਦੇ ਪੁੱਤ, ਜਾ ਮਿਲ ਲੈਣਾ।
ਲਿਆ ਕੇ ਦੇਣਾ, ਮੈਂ ਪੁੱਛ ਲੈਣਾ।
ਹਾਂ ਪੁੱਛ ਲੈ ਪੁੱਤ। ਸ਼ੁਕਰ ਹੈ ਮੁੰਡਾ ਤਾਂ ਆਖੇ ਲੱਗ ਜਾਂਦਾਗਾ, ਮਗਰ ਤਾਂ ਨਹੀਂ ਲੱਗਦਾ ਜਨਾਨੀ ਦੇ ਆਪਦੀ। ਨਹੀਂ ਅੱਜ ਕੱਲ੍ਹ ਦੇ ਮੁੰਡੇ ਤਾਂ ਉਹਦੇ ਪਿੱਛੇ ਲੱਗ ਜਾਂਦੇ, ਬਹੂਆਂ ਦੀ ਮੰਨਦੇ ਨੇ।
ਪਾਲੀ,
ਹਾਂਜੀ।
ਤੇ ਕਾਜਲ ਨਾਲ ਗੱਲ ਹੋਈ ਐ?
ਕਾਜਲ ਨਾਲ ਗੱਲ ਕਿਉਂ, ਮੇਰੀ ਕੀ ਗੱਲ ਹੋਣੀ ਸੀ?
ਕਿੰਨੇ ਕੁ ਦਿਨ ਰਹੂਗੀ ਹਜੇ ਉਹ?
ਓਹੋ, ਤੁਸੀਂ ਕਈਆਂ ਹੀ ਗੱਲਾਂ ਕਰਦੇ ਹੋ, ਉਹਦਾ ਆਪਦਾ ਘਰ, ਇੱਥੇ ਕਿੰਨੇ ਦਿਨ ਮਰਜ਼ੀ ਰਹੇ।
ਅੱਛਾ, ਤੈਨੂੰ ਵੀ ਨੀ ਦੱਸਿਆ ਉਹਨੇ ਹਜੇ?
ਕੀ ਦੱਸਣਾ ਸੀ ਮੈਨੂੰ?
ਮੈਂ ਦੱਸਦਾ ਤੈਨੂੰ।
ਹਾਂਜੀ।
ਕੀ ਕਰੀ ਜਾਂਦੀ ਆ ਮਾਂ?
ਮੈਂ ਤਾਂ ਖੀਰੇ 'ਚ ਛਿੱਲ ਕੇ ਰੱਖਦੀ ਸੀਗੀ
ਹੂੰ।
ਤੇ ਮੈਂ ਆਖਿਆ ਚੱਲ ਛਿੱਲਦਾ ਬੈਠੀ ਆਂਗੀ। ਤੇ ਮੇਰੀ ਗੱਲ ਸੁਣ ਲੈ, ਕੰਮ ਕਰਨ ਦੀ ਤੈਨੂੰ ਲੋੜ ਨਹੀਂ ਹੈਗੀ, ਠੀਕ ਹੈ ਨਾ?
ਹੂੰ। ਠੀਕ ਆ ਮਾਂ।
ਮੰਜੇ ਤੇ ਬੈਠੀ ਰੋਟੀ ਲਿਆ ਕਰ ਤੇ ਪਾਣੀ ਬਾਥਰੂਮ 'ਚ ਪਵਾ ਕੇ ਰੱਖਿਆ ਕਰ, ਕਦੇ ਬਾਲਟੀ ਭਰ ਕੇ ਰੱਖ ਦੇ, ਕੱਪੜੇ ਮੇਰੇ ਪ੍ਰੈਸ ਕਰਕੇ ਰੱਖ ਦੇ, ਠੀਕ ਆ?
ਠੀਕ
ਤੇ ਨਾਲੇ ਆਏ ਨਾ ਪਤਾ ਲੱਗ ਜੇ ਵੀ ਤੂੰ ਲੜ ਕੇ ਆਈ ਆਂਗੀ।
ਠੀਕ ਠੀਕ ਆ ਮਾਂ।
ਕਹਿੰਦੇ ਮੈਂ ਤਾਂ ਭਾਈ ਢਿੱਲੀ ਜੀ ਸੀਗੀ, ਵੀ ਮੈਂ ਤਾਂ ਉਹਨਾਂ ਨੂੰ ਕਿਹਾ ਮੈਂ ਤਾਂ ਲਾ ਕੇ ਆਉਂਗੀ ਛੇ ਮਹੀਨੇ, ਠੀਕ ਆ?
ਠੀਕ ਆ। ਠੀਕ ਆ।
ਪਤਾ ਨਾ ਲੱਗਣ ਦੀ ਦੇਖੀ ਕਿਤੇ ਮੁੰਡੇ ਨੂੰ ਵੀ ਦੱਸ ਦੇ, ਕਿਸੇ ਨੂੰ ਨਹੀਂ ਦੱਸਣੀ ਗੱਲ ਇਹ, ਨਾ ਬਹੂ ਨੂੰ ਦੱਸਣੀ ਐ।
ਠੀਕ ਆ। ਠੀਕ ਆ।
ਤੇ ਜਮਾ ਨਾ ਕੰਮ ਦਾ ਡੱਕਾ ਤੋੜੀ, ਦੇਖੀ ਕਿਤੇ ਕਮਲ ਤੂੰ ਮੂਹਰੇ ਮੂਹਰੇ ਤੁਰੀ ਫਿਰੇ, ਮੈਂ ਤੈਨੂੰ ਮੂਹਰੇ ਲਾ ਕੇ ਰੱਖਦੀ ਆ।
ਫਿਰ ਮਾਂ ਵੀਰੇ ਨੂੰ ਉਂਗਲਾਂ ਲਾਊਗੀ ਇਹ।
ਐਂ ਕਿਵੇਂ ਲਾਊਗੀ? ਤੇਰੀ ਮਾਂ ਹੈਗੀ ਆ ਨਾ, ਉਂਗਲਾਂ ਲਾਊਗੀ ਇਹ, ਮੈਂ ਦਵੱਲ ਵੀ ਦੇਊਂਗੀ, ਬੜਾ ਬੋਲੀ ਤਾਂ, ਪਰ ਬੋਲਦੀ ਨਹੀਂ,
ਠੀਕ ਆ। ਠੀਕ ਆ। ਹੂੰ।
ਚੱਲ ਲੈਂਦੀ ਆ ਗੱਲਾਂ ਮੇਰੀਆਂ। ਚਲ ਕੋਈ ਨਾ, ਫਿਰ ਬੈਠ ਮੈਂ ਛਿੱਲ ਜੇ ਦੇਵਾਂ, ਤੂੰ ਇੱਥੇ ਬੈਠੀ ਰਹਿ।
ਠੀਕ ਆ।
ਜੇ ਤੈਨੂੰ ਕਿਹਾ ਕਰੇ ਨਾ ਕੰਮ ਕਰ ਲੈ, ਕਦੇ ਕੋਈ ਨਾ ਭਾਬੀ ਆਉਣੀ ਆ ਮੈਂ, ਬਟਾ ਜਾ ਕਰ, ਲੋੜ ਹੀ ਨਹੀਂ ਤੈਨੂੰ। ਹੋਰ
ਲੈ ਮੈਂ ਚਰਾਵਾਂ।
ਲੈ
ਲੈ।
ਆਉਂਦਾ ਤਾਂ ਨਹੀਂ ਕੋਈ
ਨਾ, ਉਹ ਤਾਂ ਅੰਦਰ ਬੈਠੀ ਆ।
ਕਿਤੇ ਗੱਲਾਂ ਸੁਣ ਲੈ ਆਪਣੀਆਂ, ਹੋਰ ਭਾਂਡਾ ਜਿਹਾ ਫੁੱਟ ਜੇ।
ਉਹ ਤਾਂ ਮੇਕਅਪ ਹੀ ਨਹੀਂ ਲੋਟ ਆਉਂਦਾ। ਤੂੰ ਹੀ ਕਹਿੰਨੀ ਆ ਮਾਂ, ਵੈਸੇ ਮੂਹਰੇ ਲਾਈ ਆ, ਮੈਨੂੰ ਤਾਂ ਨਹੀਂ ਲੱਗਦਾ।
ਅੱਛਾ,
ਹੂੰ। ਸਾਰਾ ਦਿਨ ਤਾਂ ਉਹਦਾ ਮੇਕਅਪ ਨਹੀਂ ਲੋਟ ਆਉਂਦਾ।
ਮੇਕਅਪ ਤਾਂ ਬਥੇਰਾ ਕਰਦੀ ਆ, ਐਡੇ ਐਡੇ ਬੁੰਦੇ ਲਮਕਾ ਰੱਖੇ ਨਾ।
ਅੱਛਾ ਜੀ।
ਹਾਂ, ਇਹ ਗੱਲ ਹੈ, ਮਾਤਾ ਉਹਦੀ ਸਾਈਡ ਲਈ ਜਾਂਦੀ ਹੈ, ਆਪਾਂ ਪੁੱਛਦੇ ਹਾਂ।
ਮੈਨੂੰ ਹਾਂ ਚਲੋ ਤੁਹਾਡੀ ਗੱਲ ਸਹੀ ਹੈ।
ਆ ਜਾ।
ਹਾਂ, ਸਮਾਉਣ ਵਾਲੇ ਆ ਸੂਟ।
ਹੋਰ ਕਾਜਲ ਠੀਕ ਆ?
ਹਾਂ, ਠੀਕ ਆ।
ਚਲੋ ਵਧੀਆ। ਹੋਰ ਕਾਜਲ ਕਿੰਨੇ ਕੁ ਦਿਨ ਰਹਿਣਾ ਫਿਰ ਹਜੇ?
ਮੇਰੀ ਸਵੇਰੇ ਗੱਲ ਹੋਈ ਸੀ, ਉਹ ਕਹਿੰਦਾ ਭਾਬੀ ਚਾਹੇ ਹਫਤਾ ਲਾਇਆ ਹੋਰ। ਮੈਂ ਕਿਹਾ ਮੈਂ ਰੁਕ ਜਾਨੀ ਆ।
ਅੱਛਾ ਚਲੋ ਵਧੀਆ ਫਿਰ, ਵੀਰੇ ਦਾ ਸੁਭਾਅ ਜਿਹੜਾ ਇੰਨੇ ਦਿਨ ਛੱਡਤਾ ਹਨਾ ਮਾਂ।
ਹਾਂ ਚੰਗਾ ਸੀ।
ਕਾਜਲ, ਹੋਰ ਕਿੰਨੇ ਦਿਨ ਝੂਠ ਬੋਲੇਂਗੀ?
ਕਿਉਂ ਵੀਰੇ, ਮੈਂ ਕੀ ਝੂਠ ਬੋਲਤਾ?
ਤੂੰ ਲੜ ਕੇ ਆਈ ਆ, ਮੈਂ ਤੜਕੇ ਗੱਲਾਂ ਸੁਣ ਲਈਆਂ ਤੁਹਾਡੀਆਂ।
ਕਾਜਲ ਮੇਰੀ ਗੱਲ ਸੁਣ, ਲੜਾਈ ਕਿਹੜੇ ਘਰੇ ਨਹੀਂ ਹੁੰਦੀ? ਉਹਦਾ ਮਤਲਬ ਫਿਰ ਇਹ ਤਾਂ ਨਹੀਂ ਵੀ ਬੈਗ ਚੱਕੋ ਤੇ ਆ ਜਾਓ। ਜੇ ਕੋਈ ਗੱਲ ਸੀ ਤੂੰ ਸਾਨੂੰ ਦੱਸਦੀ, ਤੇ ਮਾਂ ਤੂੰ ਤੂੰ ਵੀ ਤਾਂ ਇਹਦਾ ਸਾਥ ਦੇ ਰਹੀ ਹੈ।
ਭਾਬੀ, ਮੇਰੀ ਸੱਸ ਸਾਰਾ ਦਿਨ ਮੈਨੂੰ ਤੰਗ ਕਰਦੀ ਆ, ਡਰਾਮੇ ਕਰਦੀ ਰਹਿੰਦੀ ਆ, ਮੈਂ ਕੀ ਕਰਾਂ ਇਕੱਲੀ ਕੰਮ ਨੂੰ? ਮੈਨੂੰ ਤਾਂ ਦਸ ਮਿੰਟ ਦੁਪਹਿਰੇ ਵੀ ਨਹੀਂ ਪੈਣ ਦਿੰਦੇ ਹੈਗੇ ਗੇ।
ਲੈ, ਐਡੀ ਛੋਟੀ ਗੱਲ ਸੀ? ਸੁਣ ਲਓ ਜੀ ਇਹਦੀ ਗੱਲ।
ਮੈਨੂੰ ਮੰਮੀ ਨੇ ਕਿਹਾ, ਮੈਂ ਮੰਮੀ ਨੂੰ ਦੱਸਿਆ, ਮੰਮੀ ਕਹਿੰਦੀ ਆ ਜਾ, ਤਾਂ ਮੈਂ ਆ ਗਈ।
ਓਹੋ ਕਾਜਲ, ਮੰਮੀ ਜੀ ਨੇ ਕਹਿਤਾ ਫਿਰ ਤੁਸੀਂ ਇਹਦੇ ਪਿੱਛੇ ਲੱਗੀ। ਮੰਮੀ, ਤੁਸੀਂ ਠੀਕ ਕੀਤਾ ਇਹ?
ਹੋਰ ਪੁੱਤ, ਮੈਂ ਕੀ ਕਰਦੀ, ਜਦੇ ਤੰਗ ਸੀਗੀ, ਫਿਰ ਮੈਂ ਤਾਂ ਬੁਲਾਉਣੀ ਸੀ ਇੱਥੇ ਇਹਨੂੰ।
ਹਾਂ। ਅੱਛਾ ਮੰਮੀ ਜੀ, ਫਿਰ ਤੇ ਇਹਦਾ ਮਤਲਬ ਮੈਂ ਵੀ ਝੋਲਾ ਚੱਕ ਕੇ ਵਗ ਜਾਣਾ? ਫਿਰ ਤੁਸੀਂ ਵੀ ਤਾਂ ਮੈਨੂੰ ਸਾਰਾ ਦਿਨ ਐਵੇਂ ਹੀ ਤੰਗ ਕਰਦੇ ਹੋ। ਤੂੰ ਦਸ ਮਿੰਟ ਤਾਂ ਬਹਿ ਜਾਂਦੀ ਹੈ, ਮੈਨੂੰ ਕੋਈ ਦਸ ਮਿੰਟ ਵੀ ਨਹੀਂ ਬੈਠਣ ਦਿੰਦਾ। ਮੰਮੀ, ਇਹ ਤੇਰੀ ਆਪਦੀ ਧੀ ਸੀ, ਤੈਨੂੰ ਤਰਸ ਆਇਆ, ਤੈਨੂੰ ਮੇਰੇ ਤੇ ਤਾਂ ਕਦੇ ਤਰਸ ਨਹੀਂ ਆਇਆ ਨਾ। ਮੇਰੀ ਗੱਲ ਸੁਣ ਮਾਂ, ਸਿਆਣੀ ਬਣ ਜਾ ਹੁਣ ਵੀ, ਇਹਨੂੰ ਆਪਦੇ ਘਰੇ ਤੋਰ ਦੇ। ਆਪਦੇ ਘਰ ਦਾ ਕੰਮ ਤਾਂ ਕਰਮ ਹੁੰਦਾ। ਰਹੀ ਗੱਲ ਕਾਜਲ ਤੇਰੀ ਗੱਲ, ਜੇ ਕੋਈ ਗੱਲ ਹੁੰਦੀ ਹੈ, ਅਸੀਂ ਕੋਈ ਓਪਰੇ ਨਹੀਂ ਹੈਗੇ, ਸਾਡੇ ਨਾਲ ਗੱਲ ਸ਼ੇਅਰ ਕਰਿਆ ਕਰ, ਮੰਮੀ ਜੀ ਨੂੰ ਫੇਰ ਦੱਸਿਆ ਕਰ।
ਠੀਕ ਆ ਭਾਬੀ।
ਮੇਰੀ ਗੱਲ ਸੁਣੋ ਜੀ, ਤੁਸੀਂ ਨਾਲੇ ਇਹਨੂੰ ਛੱਡਿਓ, ਨਾਲੇ ਵੀਰੇ ਨਾਲ ਗੱਲ ਕਰਿਆਓ। ਠੀਕ ਹੈ, ਆ ਜਾਓ।
ਚਲ ਠੀਕ ਆ ਪੁੱਤ, ਜਦੋਂ ਇਹਨਾਂ ਨੇ ਆਪਣੀਆਂ ਗੱਲਾਂ ਸੁਣ ਹੀ ਲਈਆਂ ਨੇ, ਹੁਣ ਇਹਨਾਂ ਦੀ ਮੰਨਣੀ ਪੈਣੀ ਹੈ।
ਠੀਕ ਆ ਮਾਂ।
ਬਹੁਤ ਟਾਈਮ ਹੋ ਗਿਆ ਮੈਨੂੰ ਵੀ ਰੋਬ ਚਲਾਉਂਦੀ ਨੂੰ, ਹੁਣ ਤਾਂ ਮੈਨੂੰ ਲੱਗਦਾ ਮੇਰਾ ਰੋਬ ਨਹੀਂ ਚੱਲਣਾ, ਮੈਨੂੰ ਵੀ ਨਿਮਕ ਕੇ ਰਹਿਣਾ ਪਊਗਾ, ਜਦੋਂ ਖੁਦ ਹੀ ਮੁੰਡੇ ਨੇ ਸੁਣ ਲਿਆ।